कल मिति 26 2025 देर रात सोशल मीडिया ते एक वीडियो वायरल ਹੋਇਆ ਸੀ ਜਿਸ ਵਿੱਚ ਇੱਕ ਵਿਅਕਤੀ ਨਸ਼ੇ ਦੇ ਹਾਲਾਤ ਵਿੱਚ ਮਕਬੂਲਪੁਰਾ ਦੇ ਇਲਾਕੇ ਵਿੱਚ ਘੁੰਮਦਾ ਨਜ਼ਰ ਆਇਆ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਚਓ ਮਕਬੂਲਪੁਰਾ ਵੱਲੋਂ ਰੇਡ ਕੀਤਾ ਗਿਆ ਅਤੇ ਇਸ ਵਿਅਕਤੀ ਨੂੰ ਅਪ੍ਰੈਂਡ ਕੀਤਾ ਗਿਆ ਇਸ ਨੇ ਆਪਣਾ ਨਾਮ ਸ਼ਿਵਚਰਨ ਸਿੰਘ ਵਾਸੀ ਸੁਲਤਾਨਬин ਰੋਡ ਅੰਮ੍ਰਿਤਸਰ ਦੱਸਿਆ ਹੈ ਇਸ ਨੇ ਇਹ ਵੀ ਦੱਸਿਆ ਕਿ देर रात ਇਹ ਜਦੋਂ ਪਾਰਟੀ ਮਨਾ ਕੇ ਆਪਣੇ ਦੋਸਤ ਦੇ ਘਰ ਆ ਰਿਹਾ ਸੀ ਜਿੱਥੇ ਉਸਨੇ ਸ਼ਰਾਬ ਦਾ ਜ਼ਿਆਦਾ ਸੇਵਨ ਕੀਤਾ ਹੋਇਆ ਸੀ ਤੇ ਜਦੋਂ ਉਹ ਆਪਣੇ ਘਰ ਨੂੰ ਲੋਟ ਰਿਹਾ ਸੀ ਤੇ ਕਿਸੇ ਅਣਜਾਣ ਵਿਅਕਤੀ ਵੱਲੋਂ ਉਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਨਿੱਤ ਕਰ ਦਿੱਤਾ ਗਿਆ ਇਸ ਨੂੰ ਕਨਫਰਮ ਕਰਨ ਵਾਸਤੇ ਐਸ ਐਚ ਓ ਮਕਬੂਲਪੁਰਾ ਦੀ ਟੀਮ ਵੱਲੋਂ ਇਸ ਦਾ ਡਾਕਟਰੀ ਇਮਲਾਜਾ ਕਰਾਇਆ ਗਿਆ ਜਿਸ ਵਿੱਚ ਡਾਕਟਰ ਸਾਹਿਬ ਦੀ ਜਿਹੜੀ ਰਿਪੋਰਟ ਆਈ ਸੀ ਉਸ ਵਿੱਚ ਇਹ ਦਰਸਾਇਆ ਗਿਆ ਕਿ ਇਸ ਦੇ ਬਲੱਡ ਵਿੱਚ ਕੇਵਲ ਤੇ ਕੇਵਲ ਐਲਕੋਹਲ ਦਾ ਕੰਟੈਂਟ ਹੀ ਪਾਇਆ ਗਿਆ ਹੈ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਧਾਰਾ 128 ਬੀ ਐਨ ਐਸ ਐਸ ਦੇ ਅਧੀਨ ਇਸ ਨੂੰ ਬੁੱਕ ਕੀਤਾ ਗਿਆ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਡੇ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆ ਵਿਰੁੱਧ ਇਸ ਨੂੰ ਪ੍ਰਭਾਵਿਤ ਕਰਨ ਵਾਸਤੇ ਇਸ ਕਿਸੇ ਸਿਰਾਰਤੀ ਅਨਸਰ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ ਤਾਂ ਕਿ ਇਹ ਜਿਹੜੀ ਮੁਹਿੰਮ ਹੈ ਇਸ ਨੂੰ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਅਗੇਂਸਟ ਕੀਤਾ ਜਾਵੇ ਤੇ ਮੈਂ ਆਪ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਵੀ ਇਦਾਂ ਦੀ ਕੋਈ ਵੀਡੀਓ ਅਪਲੋਡ ਹੁੰਦੀ ਹੈ ਉਹਦੇ ਫੈਕਟਸ ਨੂੰ ਚੰਗੀ ਤਰ੍ਹਾਂ ਜਾਣਿਆ ਜਾਵੇ ਤਾਂ ਹੀ ਉਸ ਤੋਂ ਬਾਅਦ ਉਸਤੇ ਕਮੈਂਟ ਕੀਤਾ ਜਾਵੇ ਧੰਨਵਾਦ